ਸਤਿ ਸ੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਦਾ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦੇਣਾ। ਨਰਿੰਦਰ ਮੋਹਨ ਜੀ ਦੀ ਯਾਦ 'ਚ 10 ਅਕਤੂਬਰ ਨੂੰ ਦਿੱਲੀ ਵਿੱਚ ਹੋਇਆ ਸਾਹਿਤ ਪੁਰਸਕਾਰ। ਨਰਿੰਦਰ ਮੋਹਨ ਸਮ੍ਰਿਤੀ ਸਾਹਿਤ ਸਨਮਾਨ ਦੈਨਿਕ ਜਾਗਰਣ ਦੇ ਸਾਬਕਾ ਮੁੱਖ ਸੰਪਾਦਕ ਨਰਿੰਦਰ ਮੋਹਨ ਦੀ ਯਾਦ ਵਿੱਚ ਦਿੱਤੀ ਜਾਵੇਗੀ। ਇਹ ਪੁਰਸਕਾਰ ਹਿੰਦੀ ਸਾਹਿਤ ਦੀਆਂ ਵੱਖ-ਵੱਖ ਸ਼ੈਲੀਆਂ ਦੀਆਂ ਮੌਲਿਕ ਰਚਨਾਵਾਂ ਨੂੰ ਦਿੱਤੀ ਜਾਂਦੀ ਹੈ। ਇਸ ਸਾਲ ਇਹ ਪੁਰਸਕਾਰ 2024 ਵਿੱਚ ਪ੍ਰਕਾਸ਼ਿਤ ਇੱਕ ਕਿਤਾਬ ਲਈ ਦਿੱਤੀ ਜਾ ਰਹੀ ਹੈ। ਦੈਨਿਕ ਜਾਗਰਣ ਦੀ ਹਿੰਦੀ ਨੂੰ ਅਮੀਰ ਬਣਾਉਣ ਲਈ ਮੁਹਿੰਮ ਹਿੰਦੀ ਹੈ ਦੇ ਤਹਿਤ ਨਰਿੰਦਰ ਮੋਹਨ ਸਮ੍ਰਿਤੀ ਸਾਹਿਤ ਸਨਮਾਨ ਲਈ ਐਂਟਰੀਆਂ ਭੇਜਣ ਦੀ ਆਖਰੀ ਮਿਤੀ 7 ਸਤੰਬਰ ਸੀ। ਸਾਹਿਤ ਸਿਰਜਣ ਸਨਮਾਨ ਅਤੇ ਨਰਿੰਦਰ ਮੋਹਨ ਸਮ੍ਰਿਤੀ ਸਨਮਾਨ 10 ਅਕਤੂਬਰ ਨੂੰ ਸ਼ਾਮ 5 ਵਜੇ ਹੋਟਲ ਦੇ ਮੈਰੀਡੀਅਨ ਵਿੱਚ ਵਨ, ਨਵੀਂ ਦਿੱਲੀ ਦੇ ਸਵਰਾਜ ਹਾਲ 1 ਵਜੇ ਆਯੋਜਿਤ ਕੀਤਾ ਜਾਵੇਗਾ। ਕੇਂਦਰੀ ਗ੍ਰਹਿ ਅਤੇ ਸਹਿਕਾਰੀ ਮੰਤਰੀ ਅਮਿਤ ਸ਼ਾਹ ਇਸ ਮੌਕੇ ਮੁੱਖ ਮਹਿਮਾਨ ਹੋਣਗੇ। ਧੰਨਵਾਦ।